ਲਓ ਜੀ ਸਾਧ ਸੰਗਤ ਜੀ, ਅਸੀਂ ਨਾਢਾ ਸਾਹਿਬ ਗੁਰੂ ਘਰ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਨਾਢਾ ਸਾਹਿਬ ਤੋਂ 10 ਕੁ ਮਿੰਟਾਂ ਦੀ ਦੂਰੀ 'ਤੇ ਸਥਿਤ ਗੁਰੂ ਘਰ ਦਸਵੀਂ ਪਾਤਸ਼ਾਹੀ ਗੁਰਦੁਆਰਾ ਸ਼੍ਰੀ ਕੂਹਣੀ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਇਹ ਗੁਰੂ ਘਰ ਜਦੋਂ ਆਪਾਂ ਨਾਢਾ ਸਾਹਿਬ ਤੋਂ ਵਾਪਸ ਆਉਂਦੇ ਹਾਂ, ਪੰਚਕੂਲਾ ਦੇ ਵਿੱਚ ਹੀ ਸਥਿਤ ਹੈ ਜੀ। ਔਰ ਇਹ ਗੁਰੂ ਘਰ ਇਤਿਹਾਸਕ ਗੁਰੂ ਘਰ ਆ ਔਰ ਇਹ ਤਕਰੀਬਨ 15-20 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ ਜੀ। ਜਦੋਂ ਆਪਾਂ ਵਾਪਸੀ 'ਤੇ ਆਉਂਦੇ ਹਾਂ, ਕੋਈ ਜ਼ਿਆਦਾ ਦੂਰ ਵੀ ਹੈ ਨਹੀਂ ਗਾ। ਔਰ ਬਹੁਤ ਹੀ ਸੁੰਦਰ ਇਤਿਹਾਸਕ ਗੁਰੂ ਘਰ ਆ। ਔਰ ਸਭ ਤੋਂ ਵਧੀਆ ਮੈਨੂੰ ਇਹ ਲੱਗਿਆ ਇਹਦੇ 'ਚ ਵੀ ਜੋ ਭਾਈ ਬਚਿੱਤਰ ਸਿੰਘ ਦਾ ਮੰਨ ਲਓ ਇਤਿਹਾਸ ਹੈਗਾ, ਅਤੇ ਇੱਕ ਥੋੜ੍ਹਾ ਜਿਹਾ ਗੁਰੂ ਘਰ ਦੇ ਅੰਦਰ ਜਾ ਕੇ ਜਿਹੜਾ ਪਾਰਕ ਬਣਿਆ ਵਾ, ਉੱਥੇ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਆ, ਜਦੋਂ ਸਿੱਖੀ ਦੀ ਖਾਤਰ ਕੇਸ ਲੋਹੇ ਦੀਆਂ ਤਾਰਾਂ ਬਣ ਗਏ, ਕੈਂਚੀ ਤੋਂ ਨਾ ਕੱਟੀ ਦੇ, ਅਤੇ ਉਸ ਟਾਈਮ ਮੁਗਲ ਸਰਕਾਰਾਂ ਮੰਨ ਲਓ ਜਿਹੜੀਆਂ ਸੀਗੇ ਰਾਜੇ, ਤਾਂ ਉਹਨਾਂ ਨੇ ਭਾਈ ਤਾਰੂ ਸਿੰਘ ਜੀ ਦਾ ਖੋਪੜ ਹੀ ਲਹਾਤਾ ਸੀਗਾ। ਤਾਂ ਇਹ ਜਿਹੜੇ ਦੋ ਮੰਨ ਲਓ ਉੱਥੇ ਬਣੇ ਵੇ ਨੇ ਸ਼ਹੀਦੀ ਦਾ, ਮੰਨ ਲਓ ਇੱਕ ਸ਼ਹੀਦੀ ਦਾ ਹੋ ਗਿਆ ਜੀ ਭਾਈ ਤਾਰੂ ਸਿੰਘ ਜੀ ਦਾ, ਔਰ ਦੂਜਾ ਜਦੋਂ ਭਾਈ ਬਚਿੱਤਰ ਸਿੰਘ ਨੂੰ Guru Gobind singh ji ਨੇ ਥਾਪੜਾ ਦਿੱਤਾ ਸੀਗਾ, ਤਾਂ ਉਹਨਾਂ ਨੇ ਜਦੋਂ ਹਾਥੀ ਦਾ ਮੁਕਾਬਲਾ ਕੀਤਾ ਸੀਗਾ, ਤਾਂ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਦੋਨੇ ਜਿਹੜੇ ਉੱਥੇ ਮੰਨ ਲਓ ਇਤਿਹਾਸਿਕ ਬੁੱਤ ਬਣਾਏ ਗਏ ਨੇ, ਉਸ ਚੀਜ਼ ਨੂੰ ਦਰਸਾਉਂਦੇ ਨੇ। ਔਰ ਜੇ ਆਪਾਂ ਆਪਦੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਵਾਂਗੇ, ਤਾਂ ਮੰਨ ਲਓ ਇਹੋ ਜਿਹੇ ਇਤਿਹਾਸਿਕ ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰਾਵਾਂਗੇ, ਤਾਂ ਫੇਰ ਹੀ ਆਪਣੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ ਗੁਰੂ ਘਰ ਨਾਲ ਜੁੜ ਸਕਦੀ ਆ। ਤੁਸੀਂ ਦੇਖ ਰਹੇ ਹੋਵੋਗੇ ਵੀ ਸਾਹਮਣੇ ਉਹ ਭਾਈ ਬਚਿੱਤਰ ਸਿੰਘ ਜੀ ਵਾਲਾ ਜਿਹੜਾ ਹੈਗਾ ਬੁੱਤ ਬਣਿਆ ਵਾ, ਮੈਂ ਉਹਦਾ ਵੀ ਦ੍ਰਿਸ਼ ਲਿਆ ਜੀ। ਔਰ ਇਹ ਮੈਨੂੰ ਬਹੁਤ ਵਧੀਆ ਲੱਗਿਆ, ਬੜੀ ਮਨ ਨੂੰ ਸ਼ਾਂਤੀ ਆਈ ਇਸ ਗੁਰੂ ਘਰ। ਅੱਜ ਮੈਂ ਪਹਿਲੀ ਵਾਰ ਦਰਸ਼ਨ ਕੀਤੇ ਆ ਸਾਧ ਸੰਗਤ ਜੀ। ਔਰ ਇਹ ਗੁਰੂ ਘਰ ਦੇ ਇਤਿਹਾਸ ਨਾਲ ਵੀ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਮਹਾਰਾਜ ਜੀ। ਆਓ ਜੀ ਸਾਧ ਸੰਗਤ ਜੀ, ਅੱਗੇ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਔਰ ਗੁਰੂ ਘਰ ਦੇ ਜਦੋਂ ਆਪਾਂ ਦਰਬਾਰ ਸਾਹਿਬ ਅੰਦਰ ਦਰਸ਼ਨ ਕਰਦੇ ਹਾਂ, ਉਸ ਦੇ ਬਿਲਕੁਲ ਨਾਲ ਹੀ ਗੁਰੂ ਸਾਹਿਬ ਦਾ ਭੋਰਾ ਸਾਹਿਬ ਆ ਜੀ, ਜਿੱਥੇ Guru Gobind singh ji ਨੇ 1746 ਈਸਵੀ ਵਿੱਚ ਇੱਥੇ ਕੂਹਣੀ ਲਾ ਕੇ 17 ਪਹਿਰ, ਜਿਹੜੇ ਅੱਜ ਦੇ 51 ਘੰਟੇ ਬਣਦੇ ਆ, ਜਪ ਕੀਤਾ ਸੀਗਾ ਜੀ। ਤਾਂ ਇਸ ਸਥਾਨ ਦਾ ਨਾਂ ਕੂਹਣੀ ਸਾਹਿਬ ਗੁਰੂ ਘਰ ਦੇ ਨਾਂ 'ਤੇ ਪਿਆ ਜੀ। ਔਰ ਇਸ ਸਥਾਨ ਨੂੰ ਪ੍ਰਗਟ ਕਰਨ ਵਾਲੇ ਬ੍ਰਹਮ ਗਿਆਨੀ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਉਹ ਵੀ ਇਸ ਸਥਾਨ 'ਤੇ ਤਪ ਕਰਿਆ ਕਰਦੇ ਸਨ ਅਤੇ ਅੱਜ ਉਹਨਾਂ ਦਾ ਹੀ ਇਸ ਸਥਾਨ 'ਤੇ ਪ੍ਰਬੰਧ ਜਿਹੜਾ ਹੈਗਾ ਉਹ ਕੰਟੀਨਿਊ ਚੱਲ ਰਿਹਾ ਜੀ ਉਸ ਸਮੇਂ ਤੋਂ ਲੈ ਕੇ। ਔਰ ਇਸ ਸਥਾਨ ਤੋਂ ਗੁਰੂ ਸਾਹਿਬ ਜਦੋਂ ਜਾਣ ਲੱਗੇ ਤਾਂ ਫਿਰ ਉਹ ਅੰਨਪੂਰਨਾ ਨਾਂ ਦੀ ਜਿਹੜੀ ਲੜਕੀ ਸੀਗੀ, ਉਹਨੂੰ ਵਰ ਦੇ ਕੇ ਗਏ ਵੀ ਸਾਡੇ ਸਥਾਨ ਤੋਂ ਪਹਿਲਾਂ ਇੱਥੇ ਤੇਰਾ ਮੰਦਰ ਬਣੇਗਾ ਔਰ ਜੋ ਵੀ ਕੋਈ ਸੱਚੇ ਦਿਲੋਂ ਇੱਥੇ ਕੋਈ ਇੱਛਾ, ਆਪਦੀ ਮਨੋਕਾਮਨਾ, ਸ਼ਰਧਾ ਭਾਵਨਾ ਨਾਲ ਆਏਗਾ ਤੇ ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਔਰ ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਅਤੇ ਹੋਰ ਇਹੋ ਜਿਹੀਆਂ ਧਾਰਮਿਕ ਗੁਰੂ ਸਾਹਿਬ ਨਾਲ ਜੁੜੀਆਂ ਗੁਰੂ ਘਰ ਦੀਆਂ ਇਮਾਰਤਾਂ ਜਾਂ ਗੁਰੂ ਘਰ ਦਾ ਇਤਿਹਾਸ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਵਧੀਆ ਅਤੇ ਸੁਚੱਜੇ ਢੰਗ ਨਾਲ, ਇਹ ਤੋਂ ਵੀ ਹੋਰ ਵਧੀਆ ਢੰਗ ਤਰੀਕੇ ਨਾਲ ਸੰਗਤਾਂ ਦੇ ਰੂਬਰੂ ਕੀਤਾ ਜਾਵੇ। ਔਰ ਇਸ ਗੁਰੂ ਘਰ ਵੀਡੀਓਗ੍ਰਾਫੀ ਦੀ ਦਰਬਾਰ ਸਾਹਿਬ ਦੀ ਮਨਾਹੀ ਸੀਗੀ ਔਰ ਇੱਥੇ ਸੇਵਾਦਾਰਾਂ ਤੋਂ ਥੋੜ੍ਹੀ ਜਿਹੀ ਇਜਾਜ਼ਤ ਲੈ ਕੇ ਤੇ ਅਸੀਂ ਦਰਬਾਰ ਸਾਹਿਬ ਦੀ ਅੰਦਰੋਂ ਅੰਦਰੋਂ ਵੀਡੀਓਗ੍ਰਾਫੀ ਕਰੀ ਸੀਗੀ ਥੋੜ੍ਹੀ ਜਿਹੀ। ਔਰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।